ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਤੇ ਪਰਮੀਸ਼ ਬਾਈ ਦੀ ਕੋਈ ਫਿਲਮ
ਨਹੀਂ ਨਹੀਂ, ਮਹਾਰਾਜ ਕਿਰਪਾ ਕਰੇ ਸਾਰੇ ਆਵਾਂਗੇ ਜੀ, ਇਕੱਠੇ ਆ, ਜੇ ਖੜੇ ਆ ਤਾਂ ਆ ਵੀ ਸਕਦੇ ਕੋਈ ਏਡਾ ਭਾਜੀ।
ਅਸੀਂ ਇਕੱਠੇ ਹੀ ਆ ਵੀਰੇ, ਆਹ collaboration ਹੀ ਆ, ਆਹ ਕੋਲੈਬੋਰੇਸ਼ਨ ਹੀ ਆ,
ਮੈਂ ਵੇਖੋ
ਕਹਾਣੀਆਂ ਬਣ ਗਈਆਂ ਤਾਂ ਬਣ ਜਾਣੀਆਂ।
ਇਹ ਕੋਲੈਬੋਰੇਸ਼ਨ।
ਮਹਾਰਾਜ ਕਿਰਪਾ ਕਰਨ, ਤੁਸੀਂ ਬਸ ਅਰਦਾਸ ਸਾਰੇ ਜਣੇ ਆਪਾਂ ਰਲ ਮਿਲ ਕੇ ਕਰੀਏ ਕਿ ਔਨ ਹਿਸਟਰੀ ਤੇ ਕਰੀਏ ਆਪਾਂ ਆਪਣੀ ਤੇ ਰਲ ਮਿਲ ਕੇ ਫਿਲਮਾਂ, ਕਿਉਂਕਿ ਮਿਸਲਾਂ ਬਾਰਾਂ ਸੀ
ਬਿਲਕੁਲ ਬਿਲਕੁਲ, that's
ਬਿਲਕੁਲ
ਤੇ ਹਾਂ, ਤੇ ਅੱਗੋਂ ਮਹਾਰਾਜ ਰਣਜੀਤ ਸਿੰਘ ਦੇ ਜਰਨੈਲ ਵੀ ਕਿੰਨੇ ਸੀ। ਮਹਾਰਾਜ ਕਿਰਪਾ ਕਰਨ ਤੇ ਮਹਾਰਾਜ ਉਨੀ ਬਲ, ਮਤਲਬ ਉਨੀ ਕੁ ਹਿੰਮਤ ਦੇਵੇ ਸਾਨੂੰ, ਤੇ ਮਹਾਰਾਜ ਮਤਲਬ ਸੋਹਣੀ ਰਾਈਟਿੰਗ ਹੋਵੇ ਫਿਲਮਾਂ ਦੀ ਤੇ ਹਿਸਟਰੀ ਦੇ ਫਿਲਮਾਂ ਬਣਨ।
ਜੀ,
ਤੁਸੀਂ ਮਹਾਰਾਜ ਕਿਰਪਾ ਕਰਨ ਬਣਦਾ ਵੇਖਿਓ ਕੀ ਇਹ ਤਾਂ ਸ਼ੁਰੂਆਤ ਹੈ ਜੀ। ਤੇ ਨਾਲੇ ਸ਼ੁਰੂਆਤ ਤਾਂ ਸਾਰਿਆਂ ਦੀ ਇਕੱਠੀਆਂ ਹੋਈਆਂ ਸੀ, ਮੇਰੀ ਅਮਰਿੰਦਰ ਭਾਈ ਨਾਲ ਹੋਈ ਸੀ, ਕਿਸੇ ਦਾ ਕੋਈ ਨਾ ਕੋਈ ਜ਼ਰੀਆ ਤਾਂ ਬਣਿਆ ਸੀਗਾ ਤੇ ਸਾਰੇ ਰਲ ਮਿਲ ਕੇ ਕਰ ਰਿਹਾ ਕੰਮ।
thank you ਜੀ।
ਜੱਸੇ ਬਾਈ ਤਾਂ ਤੁਹਾਨੂੰ ਪਤਾ ਹੈ ਜੀ ਵੀ ਕਿੱਥੇ ਜਾਂਦਾ ਕਲਾਸ ਲੈਣ, ਬਹੁਤ ਕਮਾਲ ਐਕਟਿੰਗ ਕਰ ਰਿਹਾ ਸੀ ਬਾਈ।
ਨਹੀਂ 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 ਨਹੀਂ, ਬਹੁਤ ਕਿਰਪਾ ਭਾਜੀ ਸਾਰੇ ਵੀਰਾਂ ਦੀ।
ਹੂੰ
ਜੱਸੇ ਬਾਈ ਨੇ ਬਹੁਤ ਜ਼ਿਆਦਾ ਸੋਹਣਾ, ਸੱਚੀ ਬਹੁਤ ਸੋਹਣਾ ਕੰਮ ਕੀਤਾ, ਸੱਚੀ ਬੜਾ ਸੋਹਣਾ ਕੰਮ ਕੀਤਾ।
ਕਿਆ ਬਾਤ ਹੈ,
ਅੰਮ੍ਰਿਤ ਨੇ ਵੀ ਟੁਵਰਡਸ the and
ਇਹ ਇਹ ਸਾਰਾ ਵੀਰੇ ਉਹਨਾਂ ਨੂੰ ਦੇਖ ਦੇਖ ਕੇ ਸਿੱਖਿਆ। ਅਸੀਂ ਕਿਸੇ ਤੇ ਕੋਈ ਕਲਾਸ ਨਹੀਂ ਲੈਣ ਚਾਹੁੰਦੇ, ਬਾਈ ਉਹਨਾਂ ਨੂੰ ਦੇਖ ਦੇਖ ਕੇ ਸਿੱਖਦੇ ਹਾਂ।
ਕਿਆ ਬਾਤ,
ਉਹ ਨਹੀਂ ਨਹੀਂ ਬਾਈ, ਬਸ ਹੀ ਇੰਨੇ ਜੋਗੇ ਕਿੱਥੇ ਆ ਜੀ। ਆਹ ਨਾਲ ਦਿੱਗਜ ਖੜੇ ਨੇ ਤੁਹਾਡੇ, ਇੱਕ ਵਾਰੀ ਸਾਡੇ ਲੈਜੈਂਡਸ ਨੇ ਜਿਹੜੇ ਆਏ, ਲਿਵਿੰਗ ਲੈਜੈਂਡਸ, ਇਹਨਾਂ ਦੇ ਨਾਂ ਤੇ ਜ਼ੋਰਦਾਰ ਤਾੜੀਆਂ।
thank,
ਸਾਡੇ ਫਿਲਮ ਸਕੂਲ ਨੇ ਜੀ ਭਾਜੀ ਹੁਣੇ।
ਹਾਂ, ਇਹ ਇਹ ਨੇ ਸਾਡੇ।
ਬਾਈ ਇੱਥੋਂ ਸਿੱਖਦੇ ਆ ਜੀ, ਇੱਥੋਂ ਹੀ ਸਾਰਾ ਕੁਝ ਕਰਿਆ।
ਹਾਂਜੀ, ਸਾਡੇ ਫਿਲਮ ਸਕੂਲ ਨੇ ਜੀ।
ਇਸ ਦਾ ਮਤਲਬ ਜਦੋਂ ਸ਼ੁਰੂਆਤਾਂ ਕਰੀਆਂ ਸੀ, ਮੇਰੀ ਪਹਿਲੀ ਫਿਲਮ ਸੀ, ਉਹਦੇ ਚ ਨਿਰਮਲ ਰਿਸ਼ੀ ਮੈਮ ਸੀਗੇ ਨਾਲ ਤੇ ਨਾਲ ਸਰਦਾਰ ਸੋਹੀ ਸਾਹਿਬ ਸੀ। ਸੋਹੀ ਸਾਹਿਬ ਨਾਲ ਮੈਂ ਵੈਨਿਟੀ ਸ਼ੇਅਰ ਕਰਦਾ ਸੀ। ਉਹ ਤੋਂ ਲੈਜੈਂਡਰੀ ਆਪਾਂ ਕੀ ਕਹਿ ਸਕਦੇ ਹਾਂ, ਮਤਲਬ ਏਡੇ ਏਡੇ ਵੱਡੇ ਲੋਕਾਂ ਤੋਂ ਆਪਾਂ ਨਾਲ ਉਹਨਾਂ ਦੇ ਵੈਨਿਟੀ ਸ਼ੇਅਰ ਕਰਦੇ ਹਾਂ, ਉਹਨਾਂ ਦੇ ਨਾਲ ਰਹਿੰਦੇ ਹਾਂ, ਇਹਨਾਂ ਤੋਂ ਹੀ ਸਿੱਖੇ ਆ ਜੀ ਸਾਰਾ ਕੁਝ।
ਕਿਆ ਬਾਤ
ਨੀਰੂ ਬਾਜਵਾ ਸਾਡਾ ਮਾਣ ਆ, ਉਹਨਾਂ ਦੀ ਜਿਹੜੀ ਪਰਫਾਰਮੈਂਸ ਆ ਕਮਾਲ,
ਓਏ ਬਾਈ
ਹੂੰ
ਵਰਡਸ ਹੀ ਨਹੀਂ ਹੈਗਾ ਜਦੋਂ ਉਹ ਜੱਸੇ ਬਾਈ ਦੀ ਫੋਟੋ ਵੱਲ ਗੱਲ ਕਰਦੇ ਆ ਨਾ।
ਜੀ, ਜੀ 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 ਜੀ
ਉਹ ਤੂੰ ਸਾਰੀ ਕਹਾਣੀ ਇੱਥੇ ਹੀ ਨਾ ਦੱਸਦੀ, ਲੋਕਾਂ ਨੇ ਫਿਲਮ ਦੇਖਣੀ ਵੀ ਹੈ। ਹਾਂ ਹਾਂਜੀ ਹਾਂਜੀ,
ਹੰਡਰਡ ਪਰਸੈਂਟ ਹੰਡਰਡ ਪਰਸੈਂਟ।
ਜੀ ਜੀ ਜੀ,
ਜੋ ਨੀਰੂ ਮੈਮ ਦੀ ਜਿਹੜੀ ਪਰਫਾਰਮੈਂਸ ਹੈ ਟੁਵਰਡਸ the and, ਮੈਨੂੰ ਲੱਗਦਾ ਫਿਲਮ ਨੂੰ ਇਹ ਬੰਨ ਕੇ ਰੱਖਦੀ ਹੈ ਉਹ ਚੀਜ਼, ਉਹ ਬਹੁਤ ਸੋਹਣੀ ਹੈ। ਮੈਨੂੰ ਲੱਗਦਾ ਇੱਕ ਵਾਰ ਨੀਰੂ ਮੈਮ ਦੇ ਨਾਂ ਦੀਆਂ ਤਾੜੀਆਂ ਮਾਰ ਦੇਣੀਆਂ ਚਾਹੀਦੀਆਂ ਨੇ।
ਤਾੜੀਆਂ,
ਤੁਸੀਂ ਪੰਜਾਬ ਦੇ ਮਤਲਬ ਬਹੁਤ ਵੱਡੇ ਜਿਹੜੇ ਮਤਲਬ ਉਹ ਕਹਿ ਲਓ ਤੁਸੀਂ ਏ ਲਿਸਟਰਸ ਟੂ ਲੈ ਕੇ ਜਿਹੜੇ ਨਿਊ ਕਮਰਸ ਨੇ, ਉਹ ਵੀ ਤੁਸੀਂ ਦੇਖ ਲਓ ਨੀਰੂ ਜੀ ਦੇ ਨਾਲ ਜਾਂ ਨੀਰੂ ਮੈਮ ਲਾਉਣਗੇ ਜਾਂ ਜੀ ਲਾਉਣਗੇ, ਤੁਸੀਂ ਇੱਥੋਂ ਰਿਸਪੈਕਟ ਦੇ ਲਓ ਵੀ ਉਹਨਾਂ ਦੀ ਕਿੰਨੀ ਹੈ ਤੇ ਉਹਨਾਂ ਨੇ ਕੀ ਖੱਟਿਆ ਇਸ ਇੰਡਸਟਰੀ ਦੇ ਵਿੱਚ। ਤੇ ਮਤਲਬ ਉਹ ਤਾਂ ਮੁਕਾਬਲਾ ਹੀ ਕੋਈ ਨਹੀਂ, ਜਿਵੇਂ ਕਹਿ ਲਈਏ ਵੀ ਇੱਕ ਮਤਲਬ ਲੈਵਲ ਤੋਂ ਹੀ ਉੱਪਰ ਨੇ।
Thank
so hopefully ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਤੇ ਸਾਰਿਆਂ ਨੂੰ ਫਿਲਮ ਜਿਵੇਂ ਵੀ ਲੱਗੀ ਦਿਲੋਂ ਤੁਹਾਨੂੰ ਮਤਲਬ ਅਸੀਂ ਬੇਨਤੀ ਇਹੋ ਕਰਦੇ ਹਾਂ ਵੀ ਜਿਵੇਂ ਚੰਗੀ ਲੱਗੂਗੀ, ਜਿਵੇਂ ਤੁਹਾਨੂੰ ਲੱਗਿਆ ਉਵੇਂ ਤੁਸੀਂ ਜ਼ਰੂਰ ਲਿਖੋ
ਭਾਜੀ ਇੱਕ ਆਖਰੀ ਗੱਲ ਹੈ, ਇਹ ਵਧੀਆ ਗੱਲ ਇਹ ਹੈ ਵੀ ਪਿੱਛੇ ਤਿੰਨ ਵੱਡੀਆਂ ਫਿਲਮਾਂ ਰਿਲੀਜ਼ ਹੋਈਆਂ ਨੇ, ਤਿੰਨੋਂ ਹਿੱਟ ਹੋਈਆਂ ਨੇ ਜੀ,
ਜੀ,
ਜੀ।
ਕਿੰਨੀ ਖੁਸ਼ੀ ਵਾਲੀ ਗੱਲ ਹੈ ਜੀ।
ਬਿਲਕੁਲ ਬਿਲਕੁਲ,
ਬਹੁਤ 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 ਮਾਣ। ਤੇ ਇੱਕ ਸਾਰਿਆਂ ਨੂੰ ਬਸ ਇਹ ਹੈ ਕਿ ਹਫਤੇ ਬਵੰਜਾ ਆ ਪੰਜਾਬੀ ਇੰਡਸਟਰੀ ਦੇ ਵਿੱਚ, ਨਹੀਂ ਮਤਲਬ ਉਹੀ ਸਾਲ ਦੇ ਵਿੱਚ ਹਫਤੇ ਬਵੰਜਾ ਆ ਤੇ ਫਿਲਮਾਂ ਅਪਰੋਕਸੀਮੇਟਲੀ ਸੌ ਦੇ ਨੇੜੇ ਬਣਦੀਆਂ ਨੇ। ਤੇ ਨਾ ਆਪਾਂ ਅਮੀਰ ਖਾਨ ਨਾਲ ਆਉਣਾ, ਨਾ ਆਪਾਂ ਸਲਮਾਨ ਖਾਨ ਨਾਲ ਆਉਣਾ, ਨਾ ਆਪਾਂ ਸ਼ਾਹਰੁਖ ਖਾਨ ਨਾਲ ਆਉਣਾ, ਤੇ ਨਾ ਆਪਾਂ ਮਤਲਬ ਰਣਬੀਰ, ਪੰਜ ਸੱਤ ਬੰਦੇ ਜਿਹੜੇ ਬਾਲੀਵੁੱਡ ਦੇ ਆਪਾਂ ਉਹਨਾਂ ਦੇ ਨਾਲ ਆਉਣਾ ਨਹੀਂਗਾ।
ਹੋਰ ਬਹੁਤ ਸਾਰੇ ਨੇ।
ਤੇ ਉਸ ਤੋਂ ਬਾਅਦ ਚ ਜਨਵਰੀ ਤੇ ਦਸੰਬਰ ਤੇ ਨਵੰਬਰ ਆਪਾਂ ਵੈਸੇ ਨਹੀਂ ਆਉਣਾ। ਬਾਰਾਂ ਹਫ਼ਤੇ ਉਹ ਪੰਜ ਸੱਤ ਦਾ ਵੱਡੇ ਪਿੱਛੇ ਬਚੇ ਆਲਮੋਸਟ ਆਲਮੋਸਟ ਚਾਲੀ ਕੁ, ਚਾਲੀ ਕੁ ਵੀ ਜ਼ਿਆਦਾ ਗਏ ਤੇ ਮੈਂ ਪੈਂਤੀ ਕੁ ਹਫ਼ਤੇ ਬਚੇ, ਤੇ ਪੈਂਤੀ ਹਫ਼ਤਿਆਂ ਤੁਸੀਂ ਲਾ ਲਓ
ਸੱਤ ਪੈਂਤੀ ਕੁ ਹਫ਼ਤੇ ਬਾਅਦ।
ਤਿੰਨ ਤਿੰਨ ਫਿਲਮਾਂ ਬਣ ਗਈਆਂ।
ਹਾਂ ਤਿੰਨ ਤਿੰਨ ਫਿਲਮਾਂ ਬਣ ਗਈਆਂ ਹਫ਼ਤੇ ਦੀਆਂ ਤੇ ਆਉਣਗੀਆਂ ਉਹ, ਤੇ ਗੁੱਸੇ ਗਿਲੇ ਨਾ ਕਰਿਆ।
ਮੇਰੀ
ਉਹ ਭਾਜੀ ਉਹ ਵੀ ਆਪਣੇ ਹੀ ਨੇ, ਉਹ ਕਿਹੜਾ ਚੰਨ ਤੇ ਕਰਦੇ ਨੇ।
ਹਾਂ,
ਉਹ ਹਿੰਦੀ, ਪੰਜਾਬੀ, ਅੰਗਰੇਜ਼ੀ ਐਂ ਨਾ ਕਰਿਆ ਕਰੋ ਭਾਈ, ਹਨਾ। ਉਹ ਇਹ ਪਹਿਲਾਂ ਛੋਟੇ ਥੋੜੇ ਮੁੱਦੇ ਚੱਲਦੇ ਆ ਵੀਰੇ।
ਆਪਾਂ ਪਹਿਲਾਂ ਤੋਂ ਹੀ ਹਿੰਦੀ ਫਿਲਮਾਂ ਦੇਖਦੇ ਆ ਰਹੇ ਹਾਂ, ਪੰਜਾਬੀ ਫਿਲਮਾਂ ਵੀ ਵੇਖਦੇ ਆ ਰਹੇ ਹਾਂ ਸਾਰੀਆਂ,
ਹਾਂ, ਆਪਾਂ ਪਹਿਲਾਂ ਹੀ ਉਹ ਕੋਈ ਏਡਾ ਮਸਲਾ ਨਹੀਂਗਾ, ਉਹ ਵੀ ਫਿਲਮਾਂ ਨੇ, ਆਪਣੀਆਂ ਵੀ ਫਿਲਮਾਂ ਨੇ, ਹਨਾ।
ਉਹ ਵੀ ਆਪਣੇ ਹੀ ਨੇ।
ਜਾਂ ਤਾਂ ਉਹ ਆਪਾਂ ਕਦੇ ਆਪਾਂ ਨੂੰ ਕਦੇ ਕੋਈ ਪਸੰਦ ਹੀ ਨਹੀਂ ਆਈ ਹਿੰਦੀ, ਆਪਾਂ ਤਾਂ ਉਹ ਵੀ ਵੇਖਦੇ ਆ ਨਾ। ਜਿਹੜਾ ਅੰਗਰੇਜ਼ੀ 'ਚ ਦਾ ਲੱਗਦਾ, ਅੰਗਰੇਜ਼ੀ ਵੀ ਵੇਖੀ ਜਾਂਦਾ।
ਤੇ ਸਾਰੇ ਦੇਖਦੇ ਹੀ ਅੱਜ ਦੀ ਡੇਟ 'ਚ ਆਪਣੇ,
ਸੋ ਚੰਗਾ ਸਿਨੇਮਾ ਜਿੱਥੇ ਵੀ
ਅਸੀਂ ਭਾਜੀ
ਹਨਾ।
ਬਣਦਾ, ਉਹਨੂੰ ਐਪਰੀਸ਼ੀਏਟ ਕਰੋ। ਹੁਣ ਮੈਂ ਚੰਗੇ ਸਿਨੇਮਾ ਦੀ ਗੱਲ ਕਰਾਂ, ਰਾਈਟ now ਸਭ ਤੋਂ ਬੈਸਟ ਸਿਨੇਮਾ ਕੋਰੀਅਨ ਬਣੀ ਜਾਂਦਾ, ਤੇ ਆਪਾਂ ਇਹ ਕਹੀਏ ਵੀ ਅਸੀਂ ਕੋਰੀਅਨ ਸਿਨੇਮਾ ਵੇਖਣਾ ਹੀ ਨਹੀਂ ਹੈਗਾ ਵੀ ਉਹ ਜ਼ਬਾਨ ਹੋਰ ਆ, ਇਦਾਂ ਨਹੀਂ ਹੁੰਦਾ।
ਬਿਲਕੁਲ।
ਜਿਹੜਾ ਸਿਨੇਮਾ ਵਧੀਆ ਬਣਦਾ, ਉਹਨੂੰ ਐਪਰੀਸ਼ੀਏਟ ਕਰੀਏ। ਇਰਾਨੀਅਨ ਸਿਨੇਮਾ ਵਧੀਆ ਬਣਦਾ, we have to appreciate. Korean cinema ਵਧੀਆ ਬਣਦਾ, we have to appreciate. Punjabi ਸਿਨੇਮੇ ਦੀ ਆਪਦੀ ਖੁਸ਼ਬੂ ਆ, ਇੱਕ ਰੀਜਨ ਦੀ ਆਪਦੀ ਖੁਸ਼ਬੂ ਆ। ਮਰਾਠੀ ਫਿਲਮਾਂ ਵਧੀਆ ਬਣਦੀਆਂ, ਮਲਿਆਲਮ ਫਿਲਮਾਂ ਵਧੀਆ ਬਣਦੀਆਂ, ਤਾਮਿਲ ਵਧੀਆ ਬਣਦੀਆਂ। ਸੋ ਹਰ ਜਗ੍ਹਾ ਦੀ ਇੱਕ ਆਪੋ ਆਪਣੀ ਖੁਸ਼ਬੂ ਆ, so we have to appreciate. ਤੇ ਆਪਾਂ ਨੂੰ ਸਾਰੇ ਸਿਨੇਮੇ ਜਿਹੜੇ ਚੰਗਾ ਕੰਮ ਕਰਦੇ ਆ, ਉਹਨਾਂ ਉਹਨਾਂ ਤੋਂ ਚੀਜ਼ਾਂ ਵੀ ਅਡੈਪਟ ਕਰਨੀਆਂ ਚਾਹੀਦੀਆਂ, ਉਹਨਾਂ ਤੋਂ ਸਿੱਖਣਾ ਵੀ ਚਾਹੀਦਾ ਤੇ ਪੋਜ਼ਿਟਿਵ ਵੇ ਦੇ ਵਿੱਚ ਸਾਰੀਆਂ ਚੀਜ਼ਾਂ ਨਾਲ ਮਤਲਬ ਇੰਟਰੈਕਟ ਕਰਨਾ ਚਾਹੀਦਾ, ਜਿੰਨਾ ਕੁ ਮੈਨੂੰ ਲੱਗਦਾ। ਬਾਕੀ ਮੈਂ ਬਹੁਤਾ ਸਿਆਣਾ ਤਾਂ ਹੈ ਨਹੀਂਗਾ ਜੀ। ਜੀ।
Thank you, ਬਹੁਤ
Thank you
Thank you ਜੀ।
ਮਿਹਰਬਾਨੀ।
ਸਾਰਿਆਂ।
ਬਹੁਤ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।